ਦੋਸਤੋ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਹੋਰ ਸਾਰੇ ਠੀਕ ਹੋ? ਅੱਜ ਦੀ ਵੀਡੀਓ ਜਮਾ ਵੱਖਰੀ ਹੋਣ ਵਾਲੀ ਹੈ, ਜਮਾ ਵੱਖਰੀ। ਐਂ ਸੋਚ ਲਓ ਵੀ ਹੁਣ ਤੱਕ ਸਾਲ ਪੇਜ ਬਣਾਏ ਨੂੰ ਹੋ ਗਿਆ, ਜਿਹੜੇ ਰਿਐਲਿਟੀ ਵਾਲੀਆਂ ਵੀਡੀਓ ਹੁੰਦੀਆਂ ਨਾ ਵੀ ਕਿਸੇ ਦੀ ਤਰੱਕੀ ਵਾਲੀਆਂ, ਉਹ ਅੱਜ ਪੈਣ ਜਾ ਰਹੀ ਹੈ। ਅੱਜ ਖੜਾ ਪਿੰਡ ਚਰਨਾਲਥਲ ਕੁਲਦੀਪ ਕੋਲੇ, ਟਿਵਾਣੇ ਫਾਰਮ ਵਾਲੇ ਕੋਲੇ, ਜਿਨ੍ਹਾਂ ਨੇ ਆਪਣੀਆਂ ਵੀਡੀਓ ਪਾ ਕੇ ਆਪਣਾ ਪੇਜ ਵੀ ਅੱਗੇ ਸਕਸੈਸ ਕਰਵਾਇਆ ਗਿਆ ਹਨਾ। ਤੇ ਅੱਜ ਉਹਦੇ ਨਾਲ ਗੱਲ ਕਰਾਉਣਾ ਹੈ। ਤੇ ਆਹ ਫਾਰਮ ਪਾ ਰੱਖਿਆ ਮੁੰਡੇ ਨੇ, ਦੇਖ ਲਓ ਜਿੱਥੋਂ ਇਹ ਫਾਰਮ ਖੜਾ ਕੀਤਾ ਉਹ ਵੀ ਦਿਖਾਓ ਵੀ ਕਿੱਥੋਂ ਖੜਾ ਕੀਤਾ। ਮੈਂ ਕਹਿੰਦਾ ਹੁੰਦਾ ਨਾ ਵੀ ਜਿਵੇਂ ਥੋੜ੍ਹੇ ਤੋਂ ਕੰਮ ਸਟਾਰਟ ਕਰੋ, ਥੋੜ੍ਹੇ ਤੋਂ, ਥੋੜ੍ਹੇ ਤੋਂ ਬਾਹਲਾ ਕਿਵੇਂ ਹੁੰਦਾ ਹੁੰਦਾ। ਆਜੋ ਫਿਰ ਗੱਲਬਾਤ ਕਰਾਉਂਦੇ ਆ। ਤੇ ਚੋਬਰ ਆਪ ਹੀ ਮਿਹਨਤ ਕਰੀ ਜਾਂਦਾ, ਮਹੀਨਾ ਹੋ ਗਿਆ ਰੰਗ ਲਾਈ ਲੱਗੇ ਨੂੰ, ਰੰਗ ਤੇ ਮਿਸਤਰੀ ਟੋਟਲ। ਹਾਂ।
ਹਾਂਜੀ ਸਾਹਿਬ।
ਉੱਥੋਂ ਆਵਾਜ਼ ਹੀ ਸੁਣ ਲੈਂਦਾ ਵੀ ਯੂਟਿਊਬਰ ਆ ਗਏ ਆ।
ਸੁਣ ਲਈ, ਸੁਣ ਲਈ, ਲੈ ਤੇਰੀ ਆਵਾਜ਼ ਤਾਂ ਗੂੰਜਦੀ ਆ ਸਾਰੇ ਕਿਤੇ, ਬੇਸ ਹੀ ਵਾਲੀ।
ਹੈਂ ਇਹਦੇ ਆ ਬਾਈ, ਬਾਈ ਕੁਲਦੀਪ, ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਕੋਈ ਨਹੀਂ, ਕੋਈ ਨਹੀਂ। ਆ ਰੰਗ ਲੱਗ ਜੇ ਹੱਥਾਂ ਨੂੰ, ਹੋਰ ਕੀ ਇਹਦੇ ਉੱਤੇ ਕੀ ਭਾਲਦੇ ਆ।
ਇਹ ਰੰਗ ਲਾਲ ਰੰਗ।
ਅੱਜ ਤੇਰਾ ਬਲੌਗ ਹੀ ਬਣਾ ਦੇਣਾ ਵਧੀਆ ਜਿਹਾ, ਨਾਰਮਲ ਗੱਲਾਂ ਵਾਲਾ, ਵੀ ਇਹ ਲੇਲੇ ਪੇਪੇ ਤਾਂ ਹਰੇਕ ਹੀ ਮਾਰੀ ਜਾਂਦਾ ਨਾ।
ਬਣਾਓ ਜੀ ਬਣਾਓ। ਬਿਲਕੁਲ ਬਿਲਕੁਲ।
ਤੇ ਹੋਰ ਸੁਣਾ ਪਹਿਲਾਂ ਕਿਵੇਂ ਆ?
ਵਧੀਆ ਵਧੀਆ ਬਾਈ, ਸੈੱਟ ਹੈ। ਪਹਿਲਾਂ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਡਾ ਭਾਈ, ਆਏ ਹੋ ਗਰੀਬ ਦੇ ਦਰ ਤੇ ਹੈ ਤੁਸੀਂ ਇੱਥੇ ਪਹੁੰਚੇ ਹੋ।
ਸਿਹਤਾਂ ਠੀਕ ਹੈ? ਵਾਹਿਗੁਰੂ ਵਾਹਿਗੁਰੂ ਸੁੱਖ ਰੱਖੇ। ਨਹੀਂ, ਮੈਂ ਵੀ ਗਰੀਬ ਆ, ਗਰੀਬ ਤਾਂ ਆਪਾਂ ਨਿਮਾਣੇ ਜਿਹੇ ਬੰਦੇ ਆ ਨਾ।
ਹਾਂ,
ਆਹ ਸਿਸਟਮ ਜਿਹੜਾ ਤੂੰ ਆਹ ਬਣਾਈ ਬੈਠਾ, ਇਹ ਮੁਰਗੀਆਂ ਦਾ ਕਿ ਬੱਕਰੀਆਂ ਦਾ?
ਇਹ ਫਿਲਹਾਲ ਬਾਈ ਮੁਰਗੀਆਂ ਦਾ, ਪਰ ਆਪਾਂ ਫਿਊਚਰ 'ਚ ਇਹਨੂੰ ਬੱਕਰੀਆਂ ਵਾਲਾ ਹੀ ਸੋਚਿਆ।
ਅੱਛਾ ਅੱਛਾ, ਗਾਂ ਵੀ ਉਸ ਮੈਂ ਵੇਖੀ ਜਾਂਦਾ, ਮੈਂ ਕਿਹਾ ਸੈਟਅਪ ਤਾਂ ਉਸ ਢੰਗ ਨਾਲ ਕੀਤਾ ਵੀ ਜਿਵੇਂ ਇੱਧਰ ਬੱਕਰੀਆਂ ਵੀ ਰੱਖ ਲਈਏ, ਪੋਰਸ਼ਨ ਵੀ ਦੋ ਬਣਾ ਲਓ, ਤਿੰਨ ਬਣਾ ਲਓ ਹਨਾ, ਤੇ ਬਾਅਦ ਚ ਜਿਵੇਂ ਇੱਥੇ ਓਪਨ ਹੋ ਜੂਗਾ, ਦਰਖਤ ਵੀ ਹੈ ਬਹੁਤ ਵਧੀਆ।
ਹਾਂ ਹਾਂ, ਫਿਲਹਾਲ ਮੁਰਗੀਆਂ ਵਾਲਾ। ਹਾਂ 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 ਹਾਂ, ਓਪਨ ਹੋ ਜਾਏ। ਬਹੁਤ ਵਧੀਆ।
ਤੇ ਮੁਰਗੀਆਂ ਦੇਸੀ ਦਾ ਕਿ ਦੂਜਾ?
ਦੇਸੀ ਦਾ ਬਾਈ, ਪਹਿਲਾਂ ਵੀ ਦੇਸੀ ਦਾ ਹੀ ਸੀ ਆਪਣਾ ਤੇ ਐਤਕੀਂ ਵੀ ਦੇਸੀ ਦਾ ਹੀ ਹੈ।
ਅੱਛਾ, ਇੱਕ ਮੇਨ ਗੱਲ ਦਿਖਾ ਦਿੰਦੇ ਆ ਬਈ।
ਹੂੰ।
ਮੇਨ ਗੱਲ ਜਿਵੇਂ ਤੁਹਾਨੂੰ ਦੱਸੀ ਨਾ ਵੀ ਇੱਥੋਂ ਉੱਠ ਕੇ ਇੱਥੇ ਬੰਦਾ ਕਿਵੇਂ ਜਾਂਦਾ ਹੁੰਦਾ। ਮੈਂ ਬੱਕਰੀਆਂ 'ਚ ਵੀ ਕਹਿੰਦਾ ਰਹਿਣਾ ਟਵਾਣਾ, ਤੇਰੇ ਪੇਜ ਤੇ ਵੀ ਆਖਿਆ।
ਹਾਂ ਹਾਂ, ਮੈਂ ਸੁਣਦਾ ਰਹਿੰਦਾ ਵੀਡੀਓ ਤੇਰੀ।
ਹਾਂ, ਬੱਕਰੀਆਂ ਦਾ ਵੀ ਕਹਿੰਦਾ ਰਹਿਣਾ ਵੀ ਯਾਰ ਇੱਕ ਰੱਖ ਲਓ, ਦੋ ਰੱਖ ਲਓ, ਉਹ ਕਾਲੇ ਕੋਟਾਂ ਵਾਲਿਆਂ ਮਗਰ ਨਾ ਲੱਗਿਆ ਕਰੋ ਵੀ ਜਿਹੜੇ ਤੁਹਾਨੂੰ ਕਹਿੰਦੇ ਵੀ 10 ਰੱਖੋ, 20 ਰੱਖੋ।
ਹਾਂ,
ਹੁਣ ਪਸ਼ੂ ਵਾਲੇ ਬਰਾਂਡੇ 'ਚੋਂ, ਤੂੜੀ ਵਾਲੇ ਬਰਾਂਡੇ 'ਚੋਂ ਆਹੀ ਖੜਾ ਕੀਤਾ, ਬਾਹਰੋਂ ਤਾਂ ਨਹੀਂ ਪੈਸੇ ਲਾਏ?
ਆ ਖੜਾ ਕੀਤਾ ਬਾਈ, ਇੱਕ ਵੀ ਰੁਪਈਆ ਨਹੀਂ ਲਾਇਆ ਬਾਈ, ਕੱਲਾ ਇਹ ਨਹੀਂ ਖੜਾ ਕੀਤਾ ਬਾਈ।
ਬਾਬੇ ਨਾਨਕ ਮੂਹਰੇ ਆ, ਪੰਪ ਨਹੀਂ ਮਾਰਨਾ।
ਬਾਈ ਕੱਲਾ ਇਹ ਨਹੀਂ ਖੜਾ ਕੀਤਾ, ਆਪਣਾ ਝੂਠ ਨਹੀਂ, ਪਿੰਡ 'ਚ ਪਤਾ, ਉਹ ਗੱਡੀ ਵੀ ਲਈ ਆ ਬਾਈ, ਉੱਥੋਂ ਲਈ ਹੈ।
ਹਾਂ, ਉੱਥੋਂ।
ਆਂਡੇ ਮੈਂ ਆਪ ਵੇਚਿਆ ਬਾਈ, ਬਹਿ ਕੇ ਆਪ। ਮੈਂ ਹਾਂ ਆਪਾਂ, ਹਾਂ
ਹਾਂ, ਉਹ ਰੀਲ ਮੈਂ ਪਹਿਲਾਂ ਆਪਣੇ ਪੇਜ ਤੇ ਵੀ ਲਾਈ ਸੀ, ਉਹ ਆ ਬਾਈ ਦੀ ਰੀਲ ਸੀ ਕੁਲਦੀਪ ਦੀ। ਤੇ ਹਾਂ, ਆ ਆਪਣੇ ਆਂਡਿਆਂ ਦੀ ਰੇਹੜੀ ਉੱਥੇ ਲਾਤੀ ਸੀ ਵੀ ਟਰੇਆਂ ਵੇਚਣੀਆਂ ਸੜਕ ਤੇ।
ਆਪਾਂ ਸੰਗ ਨਹੀਂ ਕਰੀ ਕਦੇ ਵੀ।
ਐ ਨਹੀਂ ਸੋਚਿਆ ਸੀਗਾ ਵੀ ਲੋਕ ਕੀ ਕਹਿਣਗੇ, ਆਉਂਦੀ ਸੀ ਮਨ 'ਚ ਗੱਲ ਉਹ ਜਦੋਂ ਮੁਰਗੀਆਂ ਦਾ, ਮੁਰਗੀਆਂ ਕਿੰਨੀਆਂ ਲਿਆ ਸ਼ੁਰੂ 'ਚ?
ਹੂੰ, ਕਦੇ ਵੀ ਨਹੀਂ ਬਾਈ। ਜੇ ਇਹ ਮੈਂ ਵੀਰੇ 200 ਪਾਈਆਂ ਸੀ ਪਿਛਲੇ ਸਾਲ।
ਉਹਨਾਂ ਕੁ ਥਾਂ 'ਚੋਂ 200 ਦਾ ਸੀਗਾ ਸੈਟਅਪ ਵਧੀਆ, ਹੋਰ ਬੰਦਾ ਦਾ ਤਾਂ ਮਾਰ ਲੈਂਦਾ ਯਾਰ।
ਹਾਂ, ਉਹਨੇ ਥਾਂ 'ਚ 200 ਦਾ ਸੀ ਮਾਰਦਾ ਮੈਂ ਬਾਈ।
ਹੈਂ
ਇੱਕ ਗੱਲ ਹੋਰ ਮਾਣ ਵਾਲੀ ਹੋ ਜਾਂਦੀ ਹੈ, ਬੱਚੇ ਤੋਂ ਲੈ ਕੇ ਮੈਂ ਹੁਣ ਵੇਚਤੀਆਂ, ਆਹ ਪਾਉਣ ਦਾ ਖਾਤਰ ਵੇਚਣੀਆਂ ਪੈ ਗਈਆਂ, ਵੇਚਤੀਆਂ, ਇੱਕ ਵੀ ਨਹੀਂ ਮਰਨ ਦਿੱਤੀ।
ਹੂੰ ਹੂੰ ਅੱਛਾ, ਕਮਾਲ ਦੀ ਗੱਲ ਆ ਯਾਰ।
ਹਾਂ, ਇੱਕ ਵੀ ਨਹੀਂ।
ਗੱਲ ਮਿਹਨਤ ਤੇ ਆ।
ਹਾਂ, ਮਿਹਨਤ ਹੈ।
ਜੇ ਮੇਰੇ ਵਰਗਾ ਪਾ ਕੇ ਚਾਰ ਕੁੱਕੜ ਤੇ ਪਾ ਕੇ ਦਾਣੇ ਮੁੱਛਾਂ ਨੂੰ ਵੱਟ ਦੇਈ ਜਾਊਗਾ, ਫਿਰ ਤਾਂ ਨਹੀਂ ਹੁੰਦਾ ਕੰਮ ਹੈਂ।
ਮਿਹਨਤ ਆ ਬਾਈ, ਸਾਰਾ ਦਿਨ ਵਿੱਚ ਰਹਿਣਾ ਪੈਂਦਾ ਬਾਈ। ਹਾਂ
ਮਾਤਾ ਧਰਤੀ ਚਾ ਧਰ ਦੇ, ਉਧਰ ਸਾਡੀ ਮਾਤਾ ਖੜੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਮੱਟ ਦਾਦੂ ਵਾਲਾ ਮੇਰਾ ਪੁੱਤ ਆਇਆਗਾ।
ਹਾਂ, ਸਹੀ ਆ।
ਤੇ ਚਾਹ ਬਣਾ ਦੇ, ਗਲ ਬੈਠਿਆ ਪਿਆ।
ਚਾਹ ਪਿਆ ਮੈਂ ਵਧੀਆ ਤੈਨੂੰ ਗੱਲਾਂ ਕਰੇ।
ਹਾਂ, ਦੁੱਧ 'ਚ ਪੱਤੀ ਜਿਹੀ ਪਾ ਦੇ ਤੇ ਉਹ ਦਿਖਾ ਪਹਿਲਾਂ।
ਆ ਜਾ।
ਤੂੰ ਮੈਨੂੰ ਦੁੱਧ ਲਈ ਜਾਨੀ ਮਾਤਾ।
ਉਹ ਕੋਈ ਨਹੀਂ, ਫੇਰ ਕੀ ਹੋ ਗਿਆ, ਫੇਰ ਕੀ ਆ, ਮੈਨੂੰ ਸੰਗ ਥੋੜੀ ਆ, ਮੱਥਾ ਟੇਕਦਾ ਪਹਿਲਾਂ ਤਾਂ। ਹੋਰ ਠੀਕ ਆ ਸਿਹਤ? ਮਿਸਤਰੀ ਲੱਗਣ ਨੂੰ ਕਿੰਨਾ ਚਿਰ ਹੋ ਗਿਆ?
ਇੱਕ ਮਹੀਨਾ ਹੋ ਗਿਆ ਬਾਈ ਪੂਰਾ।
ਇੱਕ ਮਹੀਨਾ ਹੋ ਗਿਆ।
ਹਾਂ,
ਹੁਣ ਕੰਪਲੀਟ ਆ ਕੰਮ?
4-5 ਦਿਨ ਹਟੇ ਨੂੰ ਹੋ ਗਏ, ਉਦੋਂ ਦਾ ਮੈਂ ਰੰਗ ਤੇ ਲੱਗਿਆ ਹੋਇਆ ਆਪ ਹੀ ਰੰਗ।
ਆ ਦਿਖਾ ਬਾਈ ਕਰਾਂ।